Hoshiarpur police ਵੱਲੋਂ ਹੁਸ਼ਿਆਰਪੁਰ ਵਿਖੇ ਚਲਾਇਆ ਗਿਆ ਆਪਰੇਸ਼ਨ ਕਾਸੋ। ਇਸ ਮੌਕੇ ਤੇ SSP ਹੁਸ਼ਿਆਰਪੁਰ ਦੇ ਨਾਲ ADGP ਵੀ ਰਹੇ ਮੌਜੂਦ।
ਹਾਂਜੀ, ਮੈਂ ਅੱਜ ਇੱਥੇ ਹੁਸ਼ਿਆਰਪੁਰ ਆਇਆ, ਜਿੱਥੇ ਕਿ CASO Operation ਛਿਆਲੀ ਹੌਟ ਸਪੌਟ ਜਿਹੜੇ ਚਿੰਨ੍ਹਿਤ ਕੀਤੇ ਗਏ ਸੀ, ਉਹਦੇ ਕਈ ਪੈਰਾਮੀਟਰ ਸੀ ਹੌਟ ਸਪੌਟ ਨੂੰ ਚਿੰਨ੍ਹਿਤ ਕਰਨ ਦਾ, ਜਿਹਦੇ ਵਿੱਚ ਹਿਸਟੋਰੀਕਲ ਡੇਟਾ ਵੀ ਹੁੰਦਾ ਹੈ ਕਿ ਕਿੱਥੇ ਕਿੰਨੀਆਂ ਐਫ ਆਈ ਆਰ ਹੋਈਆਂ, ਕਿੰਨੇ ਉੱਥੇ ਐਡਿਕਟਸ ਨੇ, ਅ, ਉਸ ਏਰੀਏ ਚੋਂ ਕਿੰਨੇ ਬੱਚੇ ਰਿਹੈਬਿਲਿਟੇਸ਼ਨ ਸੈਂਟਰ ਵਗੈਰਾ ਜਾਂਦੇ ਆ। ਤੇ ਛਿਆਲੀ ਹੌਟ ਸਪੌਟ ਜਿਹੜੇ ਨੇ, ਉਹ ਆਲ ਓਵਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੱਜ CASO Operation ਚੱਲ ਰਿਹਾ, ਜਿਹਦੇ ਵਿੱਚ ਸਾਡੀ ਕਰੀਬ ਕਰੀਬ ਪੰਜ ਸੌ ਦੀ ਫੋਰਸ ਤੇ ਜੀਓਸ ਵਗੈਰਾ ਲੱਗੇ ਹੋਏ ਆ। ਅਸੀਂ ਇੱਥੇ ਬਲਵੀਰ ਕਲੋਨੀ ਖੜੇ ਆ ਤੇ ਇੱਥੇ ਮੈਂ ਅੰਦਰ ਸਾਰਾ ਦੇਖ ਕੇ ਆਇਆ ਤੇ ਇਹਦੀ ਵੀ ਹਰ ਘਰ ਦੀ ਚੈਕਿੰਗ ਚੱਲ ਰਹੀ ਹੈ ਤਾਂ ਕਿ ਕੋਈ ਇਹੋ ਜਿਹੇ ਕੰਟਰਾਬੈਂਡ ਕਿਸੇ ਕੋਲ ਹੋਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਅ, ਇਹਦਾ ਜਿਹੜਾ ਕੋਈ ਰਿਜ਼ਲਟ ਨਿਕਲੇਗਾ, ਅਸੀਂ ਤੁਹਾਨੂੰ, ਇਹ ਆਪਰੇਸ਼ਨ ਦੋ ਵਜੇ ਤੱਕ ਚੱਲਣਾ ਹੈ, ਉਸ ਤੋਂ ਬਾਅਦ ਫਿਰ ਸਾਰਾ ਕੁਝ ਦੱਸ ਦਿਆਂਗੇ।
ਸਰ, ਇਹਦੇ ਚ ਅ, ਜਿੱਦਾਂ ਕਾਸੋ ਆਪਰੇਸ਼ਨ ਚੱਲ ਰਿਹਾ, ਕੋਈ ਨੋ ਡਾਊਟ ਵੀ ਅ, ਕਾਫੀ ਅਚੀਵਮੈਂਟ ਪੁਲਿਸ ਨੂੰ ਮਿਲੀ ਹੈ, ਬਟ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਅੱਜ ਕਾਸੋ ਆਪਰੇਸ਼ਨ ਜਾਂ ਹੋਰ ਵੀ ਹੁੰਦਾ, ਇਹ ਅਚਨਚੇਤ ਹੋਣੀ ਚਾਹੀਦੀ ਹੈ? ਜੇ ਤਾਂ ਅੱਧਾ ਪੌਣਾ ਘੰਟਾ ਜੇ ਇੱਥੇ ਪੁਲਿਸ ਖੜੀ ਹੈ ਤੇ ਮੇਬੀ ਕੋਈ ਨਾ ਕੋਈ ਅਕਿਊਜ਼ ਆ ਜਾਂ ਆਪਣਾ ਉਹ ਸ਼ੈਲਟਰ ਲਏਗਾ ਜਾਂ ਬਾਹਰ ਨਿਕਲ ਜਾਏਗਾ ਜਾਂ ਕਿਤੇ ਹੋ ਜਾਏਗਾ।
ਨਹੀਂ, CASO Operation ਅਸੀਂ ਦੋ ਤਰੀਕੇ ਨਾਲ ਕਰਦੇ ਹੁੰਦੇ ਹਾਂ ਜੀ।
ਜੀ।
ਇੱਕ ਤਾਂ ਜਿਹੜਾ ਹੁੰਦਾ ਹੈ, ਉਹਦੇ ਵਿੱਚ ਉਹ ਅਚਨਚੇਤ ਹੀ ਹੁੰਦਾ ਹੈ। ਉਹਦੇ ਵਿੱਚ ਜਿਵੇਂ ਬਲਵੀਰ ਕਲੋਨੀ ਨੂੰ ਪੂਰਾ ਘੇਰਾ ਪਾ ਲਿਆ, ਠੀਕ ਹੈ, ਤੇ ਸਾਰੇ ਨਾਕੇ ਲਗਾ ਲਏ।
ਜੀ।
ਉਹਦਾ ਮਤਲਬ ਇਹ ਹੁੰਦਾ ਕਿ ਨਾ ਕੋਈ ਬੰਦਾ ਅੰਦਰ ਜਾਏਗਾ, ਨਾ ਕੋਈ ਅੰਦਰੋਂ ਬਾਹਰ ਆਏਗਾ।
ਜੀ।
ਉਹ ਵੀ ਸਟ੍ਰੈਟਜੀ ਆਪਾਂ ਅਪਣਾਉਂਦੇ ਹੁੰਦੇ ਹਾਂ। ਇਹ ਹੌਟ ਸਪੌਟ ਹੈ, ਹੌਟ ਸਪੌਟ ਦਾ ਇੱਕ ਡਿਫਰੈਂਟ ਕਨੋਟੇਸ਼ਨ ਹੈ ਤੇ ਉਹ ਅਸੀਂ ਸਾਵਧਾਨੀ ਵਰਤਦੇ ਹਾਂ ਕਿ ਇਹ ਸੀਕ੍ਰੇਟ ਹੋਵੇ, ਅਚਨਚੇਤ ਹੋਵੇ, ਕਿਸੇ ਨੂੰ ਮਾਲੂਮ ਨਾ ਚੱਲੇ।
ਸਰ, ਹੁਣ ਤੱਕ ਅ, ਜੇ ਪਿਛਲੀ ਗੱਲ ਕੀਤੀ, ਕਿੰਨੀ ਕੁ ਰਿਕਵਰੀ ਹੋ ਗਈ ਆਪਾਂ ਨੂੰ ਕਾਸੋ ਆਪਰੇਸ਼ਨ ਦੇ ਦੌਰਾਨ ਆਪਣੇ ਏਰੀਆ ਵਿੱਚ?
ਅ, ਹੁਸ਼ਿਆਰਪੁਰ ਦਾ ਵਧੀਆ ਰਿਹਾ ਹੈ ਜੀ। ਇੱਥੇ ਆਲਮੋਸਟ ਛੇ ਸੌ ਤੋਂ ਵੱਧ CASO Operation ਅੱਜ ਤੱਕ ਹੋ ਚੁੱਕੇ ਹੈ ਤੇ ਆਲਮੋਸਟ ਸਵਾ ਗਿਆਰਾਂ ਸੌ ਐਫ ਆਈ ਆਰ ਦਰਜ ਹੋਈਆਂ ਨੇ ਜਦੋਂ ਤੋਂ ਇਹ ਸ਼ੁਰੂ ਹੋਇਆ ਮਾਰਚ ਦੋ ਹਜ਼ਾਰ ਪੱਚੀ ਤੋਂ ਯੁੱਧ ਨਸ਼ਾ ਵਿਰੁੱਧ। ਤੇ ਇਹਦੇ ਵਿੱਚ ਅ, ਮਹੀਨੇ ਦਰ ਮਹੀਨੇ ਇੰਪਰੂਵਮੈਂਟ ਹੀ ਦੇਖਣ ਨੂੰ ਮਿਲਿਆ ਤੇ ਹੁਸ਼ਿਆਰਪੁਰ 'ਚ ਕਰੀਬ ਕਰੀਬ ਪੰਦਰਾਂ ਸੌ ਦੇ ਕਰੀਬ ਬੰਦੇ ਅਰੈਸਟ ਕੀਤੇ ਆ ਤੇ ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬ ਤੇਰਾਂ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਫਰੀਜ਼ ਕੀਤੀ ਹੈ। ਗਿਆਰਾਂ ਦੇ ਕਰੀਬ ਹੁਣ ਤੱਕ ਡਿਮੋਲੀਸ਼ਨ ਕੀਤੇ ਹੈ ਤੇ ਆਲਮੋਸਟ ਸਤਾਈ ਸੌ ਅਠਾਈ ਸੌ ਬੱਚਾ ਜਿਹੜਾ ਉਹ ਰਿਹੈਬਿਲਿਟੇਸ਼ਨ ਸੈਂਟਰ 'ਚ ਭੇਜਿਆ ਹੈ, ਉਹ ਜਿਹੜਾ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਸਾਨੂੰ ਬੜਾ ਸਹਿਯੋਗ ਮਿਲਿਆ ਹੈ ਜਿਹੜੇ ਫੈਮਿਲੀ ਮੈਂਬਰ ਹੈਗੇ ਹੈ, ਜਿਹੜੀ ਆਪਣੀ ਵਿਲੇਜ ਡਿਫੈਂਸ ਕਮੇਟੀ ਬਣੀਆਂ ਹੋਈਆਂ, ਵਾਰਡ ਕਮੇਟੀਆਂ ਬਣੀਆਂ ਹੋਈਆਂ। ਤੇ ਤੁਹਾਡੇ ਰਾਹੀਂ ਮੈਂ ਇਹ ਸਾਰਿਆਂ ਨੂੰ ਹੋਰ ਕਹਿਣਾ ਚਾਹੁੰਦਾ ਕਿ ਹੁਣ ਜਿਵੇਂ ਇਹ ਅ, ਦੁਬਾਰਾ ਤੋਂ ਮੁਹਿੰਮ ਨੂੰ ਇੱਕ ਜੋੜ ਦਿੱਤਾ ਗਿਆ ਹੈ ਦੋ ਪੁਆਇੰਟ ਜ਼ੀਰੋ, ਇਹਦੇ ਵਿੱਚ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਹੁਣ ਸਾਰੀ ਫੈਮਲੀਜ਼ ਨੂੰ, ਹੁਣ ਸਾਰੇ ਸਟੇਕ ਹੋਲਡਰ ਨੂੰ ਕਿ ਬੱਚਿਆਂ ਨੂੰ ਇਸ ਤੋਂ ਹਟਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਮਿਹਨਤ ਕਰਨੀ ਪੈਣੀ ਹੈ, ਰਿਹੈਬਿਲਿਟੇਸ਼ਨ ਸੈਂਟਰ ਭੇਜਣਾ ਪੈਣਾ ਹੈ। ਸੇਫ ਹੈਲਪਲਾਈਨ ਜਿਹੜੀ ਹੈ, ਉੱਥੇ ਹੁਸ਼ਿਆਰਪੁਰ ਦਾ ਕਾਫੀ ਆਊਟਪੁੱਟ ਵਧੀਆ ਰਹੀ ਹੈ, almost more than fifty percent turn around ਹੈ। ਯਾਨੀ ਸੇਫ ਹੈਲਪਲਾਈਨ ਤੇ ਅਗਰ ਤੁਸੀਂ ਕੋਈ ਟਿਪ ਦਿੰਦੇ ਹੋ ਕਿ ਜੀ ਇੱਥੇ ਕੁਝ ਨਸ਼ਾ ਵਿਕ ਰਿਹਾ ਹੈ ਤੇ ਇਮੀਡੀਏਟਲੀ ਕਾਰਵਾਈ ਉਸ ਤੇ ਹੁੰਦੀ ਹੈ। ਇਹ ਸਾਡਾ ਤੁਹਾਨੂੰ ਐਸ਼ੋਰੈਂਸ ਹੈ ਤੇ ਇਸ ਲਈ ਸਾਨੂੰ ਸੇਫ ਹੈਲਪਲਾਈਨ ਤੇ ਇੱਕ ਤਾਂ ਸਾਨੂੰ ਸਹਿਯੋਗ ਕਰੋ, ਜਿੰਨੀ ਇਨਫੋਰਮੇਸ਼ਨ ਹੋ ਸਕਦੀ ਹੈ ਸਾਨੂੰ ਦਿਓ। ਦੂਜਾ, ਜਿਹੜੇ ਬੱਚੇ ਹਰੇਕ ਮੁਹੱਲੇ 'ਚ ਹਰੇਕ ਨੂੰ ਮਾਲੂਮ ਹੁੰਦਾ ਹੈ ਕਿਹੜਾ ਬੱਚਾ ਕਿਹੜਾ ਡਰੱਗ ਲੈਂਦਾ ਹੈ, ਉਹਨੂੰ ਛੁਡਾਉਣ ਲਈ ਅਸੀਂ ਸਾਰੇ ਉਹਨਾਂ ਦੇ ਨਾਲ ਹੈ। ਉਹ ਬੱਚਿਆਂ ਨੂੰ ਰਿਹੈਬਿਲਿਟੇਸ਼ਨ ਸੈਂਟਰ 'ਚ ਲੈ ਕੇ ਆਓ। ਉੱਥੇ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ, ਕਮੇਟੀਆਂ ਬਣੀਆਂ ਹੋਈਆਂ, ਜਿਹਦੇ ਨਾਲ ਬੱਚਾ ਤੁਹਾਡਾ ਨਸ਼ਾ ਛੱਡ ਕੇ ਤੇ ਕੰਮਕਾਜ ਲੱਗ ਸਕੇ।
ਸਰ, ਇਦਾਂ ਦੇ ਏਰੀਆ ਦੇ ਵਿੱਚ ਜੇਕਰ ਗੱਲ ਕੀਤੀ
ਜ਼ਿਆਦਾ ਹੋ ਰਿਹਾ ਮੈਡੀਕਲ ਨਸ਼ਾ ਕੀ ਕੇਸ ਜ਼ਿਆਦਾ ਆ ਰਹੇ हैं ਸਰ, ਮੈਡੀਕਲ ਸਟੋਰ ਵਾਲੇ ਕਿਉਂ ਨਹੀਂ ਫੜੇ ਜਾਂਦੇ? ਕਿਉਂ ਨਹੀਂ ਕਾਰਵਾਈ ਹੁੰਦੀ?
ਨਹੀਂ, ਫੜੇ ਜਾਂਦੇ ਆ, ਡੈਫੀਨਿਟਲੀ ਫੜੇ ਜਾਂਦੇ ਆ। ਮੇਰੇ ਕੋਲ ਡਿਟੇਲ ਸਾਰੀ ਹੈ, ਐਸਐਸਪੀ ਸਾਹਿਬ ਤੁਹਾਨੂੰ ਦੇ ਸਕਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਲੇਕਿਨ ਅ, ਤੁਹਾਨੂੰ ਪਤਾ ਹੈ ਕਿ ਮੈਡੀਕਲ ਨਸ਼ਾ ਜਿਹੜਾ ਹੈ ਉਹ ਅ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹਿੰਦੀ ਹੈ, ਲੇਕਿਨ ਫਿਰ ਵੀ ਮੈਡੀਕਲ ਸਟੋਰ ਜਿਹੜਾ ਹੈ, ਕਿਉਂਕਿ ਇੱਕ ਲੀਗਲ ਐਂਟੀਟੀ ਹੈ, ਉਹ ਛੁਪਾ ਛੁਪਾ ਕੇ ਕਰ ਹੀ ਲੈਂਦੇ ਆ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਇਦਾਂ ਦੇ ਏਰੀਆ ਦੇ ਵਿੱਚ ਕਾਫੀ ਮੁਸ਼ਕਲ ਹੈ ਕਿਉਂਕਿ ਫੋਰਸ ਵੀ ਘੱਟ ਹੈ, ਪਰ ਜੇਲ੍ਹਾਂ 'ਚੋਂ ਕਿਉਂ ਨਹੀਂ ਕੰਟਰੋਲ ਹੋ ਰਿਹਾ? ਉਹਦਾ ਤਾਂ ਇੱਕ ਅਦਾਰਾ ਹੈ, ਉਸ ਦੇ ਅੰਦਰ ਹੀ ਹਰ ਰੋਜ਼ ਉੱਥੇ ਮੋਬਾਈਲ ਵਗੈਰਾ ਕੋਈ ਨਾ ਕੋਈ ਨਸ਼ੀਲਾ ਪਦਾਰਥ ਮਿਲ ਰਿਹਾ।
ਤੇ ਅਸੀਂ ਰਿਕਵਰ ਕਰਦੇ ਹਾਂ ਤਾਂ ਹੀ ਮਿਲਦਾ ਹੈ ਨਾ। ਉਹ ਵੀ ਇੱਕ ਕੰਟਰੋਲ ਕਰਨ ਦਾ ਪ੍ਰੋਸੀਜਰ ਹੈ। ਅਸੀਂ ਚੈਕਿੰਗ ਕਰਦੇ ਹਾਂ। ਇਹ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਸਾਰਾ ਅੱਜ ਜਿਵੇਂ ਸਟੇਟ ਵਾਈਡ ਚੱਲ ਰਿਹਾ ਹੈ, ਇਹ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਹੈ, ਇਹਦੇ ਵਿੱਚ ਜੇਲ੍ਹਾਂ ਦੀ ਰੈਗੂਲਰ ਚੈਕਿੰਗ ਹੁੰਦੀ ਹੈ, ਅਚਨਚੇਤ ਚੈਕਿੰਗ ਹੁੰਦੀ ਹੈ।
ਚੇਨ ਤੋੜਨ ਦਿੱਕਤ ਕੀ ਆ ਰਹੀ ਸਰ? ਕਾਫੀ ਸਾਲ ਚੱਲ ਰਿਹਾ, ਚਾਰ ਸਾਲ ਹੋ ਗਏ ਜੀ ਮੰਨ ਲਓ ਜੀ ਸਰਕਾਰ ਦੇ।
ਨਹੀਂ ਨਹੀਂ, ਤੁਸੀਂ ਪਿਛਲੇ ਨੌਂ ਮਹੀਨੇ ਦੀ ਉਪਲਬਧੀਆਂ ਦੇਖੋਗੇ ਨਾ ਜੀ, ਇਹ ਪਹਿਲਾਂ ਕਦੀ ਨਹੀਂ ਹੋਇਆ। Concerted efforts, focused efforts state level ਤੇ ਅੱਠ ਮਹੀਨੇ ਲਗਾਤਾਰ ਚੱਲਣਾ, ਸਾਰੀ ਫੋਰਸ ਜੀ ਜਾਨ ਨਾਲ ਲੱਗੀ ਹੋਈ ਹੈ। ਅਸੀਂ ਜਿਹੜੇ ਸੀਨੀਅਰ ਅਫਸਰ ਅ, ਉੱਥੇ ਬੈਠੇ ਹਾਂ, ਉਹ ਸੁਪਰਵਾਈਜ਼ ਜਿਹੜਾ ਅਸੀਂ ਕਰਦੇ ਹਾਂ, ਡੇਲੀ ਬੇਸਿਸ ਤੇ ਸੁਪਰਵਾਈਜ਼ ਅਸੀਂ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ ਕਿ ਵੱਡੀਆਂ ਵੱਡੀਆਂ ਰਿਕਵਰੀਆਂ ਹੋ ਰਹੀਆਂ ਨੇ। ਡਰੱਗ ਜਿਹੜਾ ਆਂਦਾ ਹੈ, ਐ ਨਹੀਂ ਕਿ ਅਸੀਂ ਸਪਲਾਈ ਲਾਈਨ ਤੋੜੀ ਨਹੀਂ, ਬਿਲਕੁਲ ਤੋੜੀ ਹੈ। ਇਹ ਟੋਟਲ ਜਿਹੜਾ ਡਰੱਗ ਦਾ ਮੈਨਾਸ ਹੈ, ਉਹਦੇ ਦੋ ਹੀ ਪਹਿਲੂ ਹੈ, ਇੱਕ ਸਪਲਾਈ ਲਾਈਨ ਤੋੜਨਾ, ਇੱਕ ਡਿਮਾਂਡ ਕੱਟ ਕਰਨਾ। ਸਪਲਾਈ ਲਾਈਨ ਤੋੜਨ ਦੇ ਵਿੱਚ ਵੀ ਸਾਨੂੰ ਸੁਸਾਇਟੀ ਦਾ ਸਹਿਯੋਗ ਚਾਹੀਦਾ। ਅਗਰ ਇਨਫੋਰਮੇਸ਼ਨ ਸਾਨੂੰ ਨਹੀਂ ਮਿਲੇਗੀ, ਇਹ ਤਾਂ ਜਿਹੜੀ ਵੀ ਵੱਡੀਆਂ ਰਿਕਵਰੀਆਂ ਨੇ, ਇਹ ਸਾਡੀ ਆਪ ਦੀ ਇਨਫੋਰਮੇਸ਼ਨ ਹੁੰਦੀ ਹੈ, ਅਸੀਂ ਡਿਵੈਲਪ ਕਰਦੇ ਹਾਂ। ਤੇ ਸਪਲਾਈ ਲਾਈਨ ਨੂੰ ਤੋੜਨਾ, ਉਹਦੇ ਵਿੱਚ ਤਾਂ ਸੁਸਾਇਟੀ ਦਾ ਸਾਨੂੰ ਬੜਾ ਸਹਿਯੋਗ ਚਾਹੀਦਾ ਜੀ।
ਸਰ, ਕੱਲ ਸੰਤ ਬਾਬਾ ਭਾਗ ਸਿੰਘ ਦੇ ਕੋਲ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ, ਉਹਦੀ ਵੀਡੀਓ ਵੀ ਬਣਾਈ ਹੈ। ਪੁਲਿਸ ਵੱਲੋਂ ਕੀ ਸ਼ਿਕੰਜਾ ਕੱਸਿਆ
ਉਹ ਸਰ ਸਾਡੇ ਇੱਥੇ ਨਹੀਂ ਹੈ ਸਰ।
ਲਾਅ ਐਂਡ
ਉਹ ਜਲੰਧਰ
ਜਲੰਧਰ।
ਹੁਸ਼ਿਆਰਪੁਰ ਦਾ ਨੌਜਵਾਨ ਸੀ ਨਾ ਜੀ?
ਨਹੀਂ, ਜਲੰਧਰ ਦੇ ਵਿੱਚ ਸਰ ਉਹ
ਉੱਥੇ ਇਨਸੀਡੈਂਟ ਹੋਏ ਹੈ, ਉਹ ਫਿਰ ਉਧਰਲੇ ਐਸਐਸਪੀ ਦੱਸ ਸਕਦੇ ਆ ਕਿ ਕੀ ਹੈ।
ਇੱਕ ਸਰ, ਤੁਸੀਂ ਕਹਿ ਰਹੇ ਹੋ ਕਿ ਮੈਡੀਕਲ ਨਸ਼ਾ ਜਿਹੜਾ ਮੈਡੀਕਲ ਮਤਲਬ ਮੈਡੀਕਲ ਚੈਕਿੰਗ ਕਰਨ ਦੀ ਪੁਲਿਸ ਕੇ ਪਾਸ ਪਾਵਰ ਨਹੀਂ ਹੁੰਦੀ, ਲੇਕਿਨ ਸਰ ਹੈਲਥ ਡਿਪਾਰਟਮੈਂਟ ਨੂੰ ਇਨਵੋਲਵ ਕਰਕੇ ਕਾਰਵਾਈ ਕੀ ਜਾ ਸਕਦੀ ਹੈ?
ਨਹੀਂ, ਕਰਦੇ ਹਾਂ ਅਸੀਂ। ਮੈਂ ਤਾਂ ਤੁਹਾਡੇ ਰਾਹੀਂ, ਤੁਸੀਂ ਇਹ ਕੁਐਸਚਨ ਉਠਾਇਆ ਨਾ ਮੈਡੀਕਲ ਨਸ਼ੇ ਦਾ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਨੂੰ ਦੱਸੋ ਕਿਹੜਾ ਮੈਡੀਕਲ ਸਟੋਰ ਵਾਲਾ ਸੇਫ ਪੰਜਾਬ ਤੇ ਤੁਸੀਂ ਟਿਪ ਦਿਓ ਸਾਨੂੰ, ਇਮੀਡੀਏਟ ਅਸੀਂ ਕਾਰਵਾਈ ਕਰਾਂਗੇ। ਹੁਸ਼ਿਆਰਪੁਰ ਦਾ ਜਿਹੜਾ ਡੇਟਾ ਮੈਂ ਦੇਖਿਆ ਹੈ, ਉਹ ਪੰਜਾਹ ਪਰਸੈਂਟ ਕਨਵਰਜ਼ਨ ਹੈ।
ਹਰੇਕ ਟਿਪ ਜਿਹੜੀ ਸਹੀ ਨਹੀਂ ਹੁੰਦੀ, ਜਾਂ ਜਦੋਂ ਟਿਪ ਦਿੱਤੀ ਜਾਂਦੀ ਹੈ, ਜਦ ਤੱਕ ਪੁਲਿਸ ਉੱਥੇ ਕਾਰਵਾਈ ਕਰਦੀ ਹੈ, ਬੰਦੇ ਭੱਜ ਜਾਂਦੇ ਹੈ, ਉੱਥੇ ਮਿਲਦਾ ਨਹੀਂ। ਨਸ਼ਿਆਂ ਦੇ ਵਿੱਚ ਜਿਹੜੀ ਮੇਨ ਕਾਰਵਾਈ ਤਾਂ ਹੀ ਹੁੰਦੀ ਹੈ ਨਸ਼ਾ ਮਿਲੇਗਾ। ਸਿਰਫ ਇਸ ਚੀਜ਼ ਤੇ ਨਹੀਂ ਹੋ ਨਹੀਂ ਸਕਦਾ ਕਿ ਵੀ ਉੱਥੇ ਨਸ਼ਾ ਵੇਚਣ ਦੀ ਟਿਪ ਆ ਗਈ, ਬੰਦੇ ਖੜੇ ਉਹਨਾਂ ਨੂੰ ਫੜ ਲਿਆ। ਨੋ, ਜਦੋਂ ਮਿਲੇਗਾ ਤਾਂ ਉਸ ਤੇ ਕਾਰਵਾਈ ਹੁੰਦੀ ਹੈ। ਤੇ ਮੈਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਮੈਡੀਕਲ ਨਸ਼ਿਆਂ ਦਾ ਅਗਰ ਲੱਗਦਾ ਹੈ ਤੇ ਸਮਾਜ ਸੇਫ ਪੰਜਾਬ ਤੇ ਜਿਹੜੀ ਹੈਲਪਲਾਈਨ ਹੈ, ਸਾਨੂੰ ਟਿਪ ਦਿਓ, ਅਸੀਂ ਇਮੀਡੀਏਟਲੀ ਕਾਰਵਾਈ ਕਰਾਂਗੇ, ਕਿਸੇ ਨੂੰ ਨਹੀਂ ਬਖਸ਼ਾਂਗੇ।
ਸਰ, ਜ਼ਿਲ੍ਹਾ ਪੁਲਿਸ ਨਸ਼ੀਲੀ ਗੋਲੀਆਂ ਬਹੁਤ ਪਕੜਦੀ ਹੈ, ਸਵਾਸਥ ਵਿਭਾਗ ਨਹੀਂ ਫੜ ਪਾਉਂਦਾ, ਮਤਲਬ ਇਹ ਸੱਚਾਈ ਹੈ। ਸਰ, ਉਹਨਾਂ ਚੈਨ ਬਣਾ ਕੇ ਪਹੁੰਚਾ ਜਾ ਸਕਦਾ ਹੈ ਕਿ ਕਿੱਥੋਂ ਲੈ ਕੇ ਆਏ ਜੀ ਉਹ।
ਨਹੀਂ ਨਹੀਂ, ਤੁਸੀਂ ਸ਼ਾਇਦ ਤੁਸੀਂ ਤਾਂ ਚਲੋ ਪ੍ਰੈਸ ਚੋਂ ਹੈਗੇ ਹੋ, ਤੁਸੀਂ ਇਹ ਨਹੀਂ ਦੇਖਿਆ ਕਿ ਸਾਡੀ ਜਿਹੜੀ ਏਐਨਟੀਐਫ ਵਿੰਗ ਹੈ, ਉਹਨਾਂ ਨੇ ਹਿਮਾਚਲ 'ਚ ਐਟਲੀਸਟ ਦੋ ਤਿੰਨ ਵੱਡੇ ਸਪਲਾਇਰ ਯੂਪੀ ਦੇ, ਮਹਾਰਾਸ਼ਟਰ ਦੇ, ਵੱਡੀਆਂ ਵੱਡੀਆਂ ਰਿਕਵਰੀਆਂ ਉੱਥੇ ਕੀਤੀਆਂ। ਜਿਹੜੀ ਤੁਸੀਂ ਚੇਨ ਦੀ ਗੱਲ ਕਰਦੇ ਹੋ, ਉਹ ਬ੍ਰੇਕ ਕੀਤੀ ਹੈ। ਲੱਖਾਂ ਲੱਖਾਂ ਗੋਲੀਆਂ, ਜਿਹੜਾ ਨੈਟਵਰਕ ਬੱਦੀ, ਯੂਪੀ, ਬੰਬੇ, ਮਹਾਰਾਸ਼ਟਰ, ਹਿਮਾਚਲ ਇਧਰ ਤੱਕ ਫੈਲਿਆ ਹੋਇਆ ਸੀ, ਉਹ ਸਾਰਾ ਨੇਸਤਨਾਬੂਦ ਕਰਤਾ ਸੀ।
ਸਰ, ਜੇਕਰ ਵਿਅਕਤੀ ਜੇਲ੍ਹ ਤੋਂ ਬਾਹਰ ਆਉਂਦਾ ਹੈ, ਉਸ ਤੋਂ ਬਾਅਦ ਵੀ ਨਿਗਾਹ ਰੱਖੀ ਜਾਂਦੀ ਹੈ, ਕਿਉਂਕਿ ਨਸ਼ਾ ਸਪਲਾਇਰ ਉਹ ਬਾਹਰ ਆ ਕੇ ਦੁਬਾਰਾ ਫਿਰ ਸ਼ੁਰੂ ਕਰ ਦਿੰਦਾ ਕੰਮ।
ਬਿਲਕੁਲ ਜੀ, ਸਾਡੇ ਬਹੁਤ ਤਰੀਕੇ ਹੈ ਨਿਗਾਹ ਰੱਖਣ ਦੇ, ਆਬਜ਼ਰਵ ਕਰਨ ਦੇ, ਔਰ ਅਸੀਂ ਡੇਲੀ ਰਿਵਿਊ ਕਰਦੇ ਹਾਂ ਸਵੇਰੇ ਸ਼ਾਮ ਨੂੰ। ਉਹਦੇ 'ਚ ਅਸੀਂ ਕੋਈ ਕਸਰ ਨਹੀਂ ਛੱਡਦੇ, ਪੂਰੀ ਮਿਹਨਤ ਲਾਉਂਦੇ।
Thank you sir.